ਇੱਧਰ ਚੱਲਦੀ ਆ ਧੋਆ ਧਵਾਈ, ਯਾਰ ਦੀ ਵਾਰੀ ਹੁੰਦੀ ਆ, ਹਨਾ ਯਾਰ? ਇਹ ਯਾਰ ਦੇ ਹਿੱਸੇ ਆਉਂਦੇ ਹੁੰਦੇ ਨੇ। ਚਿਹਰਾ ਦੋ ਹੀ ਰਹਿ ਗਈਆਂ ਸੀ ਧੋਣੋਂ, ਬਾਕੀ ਧੋਤੀਆਂ, ਇਹੀ ਦੋ ਰਹਿੰਦੀਆਂ ਸੀਗੀਆਂ। ਮੈਨੂੰ ਲੱਗਦਾ ਅੱਜ ਫਾਈਨਲ ਹੋ ਜੂ ਦੀਵਾਲੀ ਦਾ, ਪਰ ਦੀਵਾਲੀ ਆ ਜਾਣੀ ਆ, ਕੰਮ ਨਹੀਂ ਨਿਬੜਦੇ ਹੈਗੇ। ਆ ਧੋਤੀ ਹੈ ਯਾਰ?
ਧੋਤੀਆਂ ਗਈਆਂ।
ਧੋਤੀਆਂ ਗਈਆਂ। ਇੱਧਰ ਧੁੱਪੇ ਰੱਖ ਦੇ ਪੁੱਤ, ਚੱਕ ਕੇ ਚੱਕ ਕੇ ਚੱਕ ਕੇ ਕੁਰਸੀ ਚੱਕ ਕੇ, ਖੜਕਾ ਨਾ ਕਰ। ਕਿਹਨੂੰ ਕਿਹਨੂੰ ਭੈੜੀ ਲੱਗਦੀ ਆ ਕੁਰਸੀ ਘੜੀਸੀ ਹੋਈ? ਮੈਨੂੰ ਤਾਂ ਬਹੁਤ ਭੈੜੀ ਲੱਗਦੀ ਆ ਕੁਰਸੀ ਘੜੀਸਦੇ ਆ। ਇੱਥੇ ਰੱਖ ਦੇ ਪੁੱਤ, ਵੈਰੀ ਗੁੱਡ, ਕੰਮ ਕਰਦੇ ਹੁੰਦੇ ਆ। ਉਸ ਦੇ ਜਹਾਰ ਦੇ ਪ੍ਰਿੰਸੀਪਲ ਸਰ ਨੇ ਵੀ ਕਿਹਾ ਵੀ ਬੱਚੇ ਤੋਂ ਕੰਮ ਕਰਵਾਉਣਾ ਵੀ ਚਾਹੀਦਾ, ਤੇ ਬੱਚੇ ਜਦੋਂ ਕਹਿੰਦੇ ਹੁੰਦੇ ਆ ਵੀ ਅਸੀਂ ਹੈਲਪ ਕਰਨੀ ਆ, ਤੇ ਵੀ ਬੱਚਿਆਂ ਤੋਂ ਹੈਲਪ ਲੈਣੀ ਵੀ ਚਾਹੀਦੀ ਆ, ਹਨਾ? ਇੰਨਾ ਸਕੂਲੇ ਸਿਖਾਉਂਦੇ ਆ ਵੀ ਮੰਮੀ ਡੈਡੀ ਨਾਲ ਸਾਰਾ ਕੰਮ ਕਰੋ। ਹੂੰ ਨਹਾਉਣ ਨੂੰ ਪਾਣੀ ਭਰਦਾ?
ਨਹੀਂ।
ਹਾਂ, ਨਹਾਉਣਾ ਨਹੀਂ ਹਾਲੇ? ਨਹਾ ਲਾ, ਵਾਲ ਵੂਲ ਵਹਾ ਲਾ।
ਹੱਥ ਨਹੀਂ ਪਾਵਾਂਗੇ।
ਆਥਣੇ ਉਥਣੇ ਨਹੀਂ, ਮੈਂ ਤਾਂ ਹੁਣ ਕੱਪੜੇ ਧੋਣੇ ਆ, ਤੂੰ ਨਹਾ ਕੇ ਕੰਮ ਨਿਬੇੜ।
ਮੇਰਾ ਹੱਥ ਨਹੀਂ ਲਾਊਗਾ।
ਚੱਲ ਆਥਣੇ ਨਹਾ ਲਈ,
ਨਹੀਂ ਕਰਤਾ।
ਤੇਰੀ ਜਿੱਦ ਆ। ਹੁਣ ਗਿੱਲੇ ਕੱਪੜਿਆਂ ਨਾਲ ਬੈਠਾ ਰਹਿ ਇੱਥੇ। ਹੋ ਗਿਆ ਤਾਂ ਕੰਮ, ਬਸ ਵਿਹਲਾ ਵੀ ਜਾਨੂੰ ਕੁਝ ਹੋਰ ਜ਼ਿਆਦਾ ਆ ਜਾਣਾ। ਭਾਂਡੇ ਧੋਨੇ ਫਿਰ ਆਪਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ। ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਜਿਹੜਾ ਸ਼ੁਰੂ ਕਰਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਵੀਡੀਓ ਬਣਾਉਂਦੇ ਹਾਂ। ਤੇ ਅੱਜ ਕੰਮ ਕਾਫੀ ਸਾਰੇ ਨੇ। ਅੱਜ ਹੋ ਗਈ ਆ ਨੌ ਤਰੀਕ, ਕਿੰਨੇ ਦੋ ਤਿੰਨ ਕੁ ਦਿਨ ਰਹਿ ਗਏ ਆ ਦੀਵਾਲੀ ਦੇ ਵਿੱਚ। ਤੇ ਐਡਵਾਂਸ ਦੇ ਵਿੱਚ ਸਾਰਿਆਂ ਨੂੰ ਹੈਪੀ ਦੀਵਾਲੀ, ਕਿਉਂਕਿ ਦੋ ਦਿਨ ਰਹਿ ਗਏ, ਦੀਵਾਲੀ ਤਾਂ ਸਾਰਿਆਂ ਦੀ ਸ਼ੁਰੂ ਹੋਈ ਓ ਹੋਈ ਆ। ਨੇ ਜਿਹੜੀਆਂ ਕਲੀਨਿੰਗ ਆ ਉਹ ਫਿਨਿਸ਼ ਕਰ ਲਈ ਆ, ਤੇ ਸਾਡੀ ਫਾਈਨਲੀ ਹੋ ਹੀ ਗਈ ਆ ਸਾਰੀ, ਥੋੜ੍ਹੀ ਜਿਹੀ ਰਹਿ ਗਈ, ਇੰਨੀ ਕੁ ਰਹਿ ਗਈ, ਇੰਨੀ ਕਿ ਜਿੱਥੋਂ ਸ਼ੁਰੂ ਹੋਏ ਸੀ ਉੱਥੋਂ ਹੀ ਐਂਡ ਕਰਨਾ ਆਪਾਂ ਨੇ। ਤੇ ਦੋ ਕੰਮ ਰਹਿ ਗਏ ਆਪਣੇ, ਕਿਉਂਕਿ ਉਹ ਦੁਬਾਰਾ ਫੇਰ ਸਾਫ਼ ਹੋਣ ਵਾਲੀ ਹੋ ਗਈ ਆ ਉਹ ਚੀਜ਼ਾਂ, ਹਨਾ। ਇੱਕ ਮਹੀਨਾ ਹੋ ਗਿਆ। ਤੇ ਫਰਿੱਜ ਤੋਂ ਸ਼ੁਰੂ ਹੋਏ ਸੀ, ਫਰਿੱਜ ਦੁਬਾਰਾ ਸਾਫ਼ ਕਰਨੀ ਆ ਜਿਹੜੀ ਡੇਲੀ ਹੁੰਦਾ ਹੁੰਦਾ, ਪਰ ਫਿਰ ਵੀ ਇੱਕ ਵਾਰੀ ਹੁਣ ਆਪਾਂ ਉਹਨੂੰ ਫੇਰ ਸਾਫ਼ ਕਰਾਂਗੇ। ਤੇ ਇੱਕ ਆਪਣੇ ਰਹਿੰਦੀ ਆ ਕਿਚਨ ਦੇ ਵਿੱਚ ਅਲਮਾਰੀ ਆ, ਜਿੱਥੇ ਸਾਰੇ ਆਪਣੇ ਕੱਚ ਵਗੈਰਾ ਦੇ ਭਾਂਡੇ ਪਏ ਆ, ਤੇ ਉਹ ਆਪਾਂ ਸਾਫ਼ ਕਰਨੀ ਆ। ਚੇਅਰ ਅੱਜ ਜੇਆਰ ਨੇ ਧੋਤੀਆਂ। ਤੇ ਚਲੋ ਜੀ, ਪਹਿਲਾਂ ਆਪਾਂ ਕੰਮ ਕਰਦੇ ਹਾਂ। ਅੱਜ ਆਪਾਂ ਨੇ ਇੱਕ ਬੈੱਡ ਸ਼ੀਟਾਂ ਵੀ ਚੇਂਜ ਕਰ ਦੇਣੀਆਂ ਨੇ ਹੁਣ, ਫਿਰ ਇਹ ਧੋ ਦਾਂਗੇ। ਫਿਰ ਹੁਣ ਕੱਲ੍ਹ ਨੂੰ ਦੀਵਾਲੀ ਤੋਂ ਇੱਕ ਦਿਨ ਪਹਿਲਾਂ, ਹੁਣ ਕਿ ਅੱਜ ਦਾ ਹੀ ਦੇਣਾ ਆਪਣੇ ਕੋਲੇ, ਇੱਕ ਕੱਲ੍ਹ ਦਾ, ਹਨਾ।
ਅੱਜ ਦਾ ਤੇ ਕੱਲ੍ਹ ਦਾ।
ਅੱਜ ਦਾ ਤੇ ਕੱਲ ਕਿੰਨੇ, ਦੋ ਦਿਨ, ਦੋ ਦਿਨ ਰਹਿ ਗਏ ਹਨਾ?
ਦੋ ਦਿਨ ਰਹਿ ਗਏ ਬਸ, ਆ ਗਿਆ, ਲੈ ਲਿਆ ਕੰਮ।
ਅੱਛਾ, ਲੈ ਲਿਆ ਕੰਮ? ਕਿਹੜਾ ਕਿਹੜਾ ਕੰਮ ਲੈ ਲਿਆ? ਤੁਸੀਂ ਵੀ ਹੈਲੋ ਹਾਈ ਮਾਰੋ।
ਹੈਲੋ ਜੀ।
ਹਮ, ਕਿਹੜਾ ਕੰਮ ਲੈ ਲਿਆ ਤੁਸੀਂ? ਮੇਰੇ ਵੱਲ ਨਾ ਦੇਖੋ, ਉਧਰ ਉਹਨਾਂ ਵੱਲ ਦੇਖੋ। ਕਿਹੜਾ ਕਿਹੜਾ ਕੰਮ ਆ?
ਬਸ ਕੰਮ ਤਾਂ ਮੁੱਕਦਾ ਹੀ ਨਹੀਂ।
ਹਾਂ, ਮੁੱਕਦਾ ਨਹੀਂ ਗਾ, ਸੱਚੀ ਨਹੀਂ ਮੁੱਕਦਾ। ਜਿਉਂ ਜਿਉਂਦੀ ਜਾਨ ਦਾ ਕਦੇ ਕੰਮ ਨਹੀਂ ਮੁੱਕਣਾ ਵੀ ਨਹੀਂ ਚਾਹੀਦਾ ਵੈਸੇ।
ਹਮ, ਜਿਉਂਦੇ ਜੀਆਂ ਨੂੰ ਧੰਦੇ।
ਕੰਮ ਤਾਂ ਬੰਦੇ ਦਾ ਕਾ ਜਿਉਂਦੇ ਜੀਆਂ ਨਾਲ ਹੀ ਸਾਰੇ ਕੰਮ ਹੁੰਦੇ ਆ। ਕੰਮ ਤਾਂ ਬੰਦੇ ਦਾ ਕਰਮ ਹੁੰਦਾ, ਇਹ ਤਾਂ ਮੁੱਕਣਾ ਨਹੀਂ ਚਾਹੀਦਾ ਕੰਮ ਤਾਂ ਹਨਾ।
ਸਫਾਈ ਗੱਲ ਆ ਫੇਰ ਆ ਜਾਂਦਾ ਧੂੜਾ, ਸਫਾਈ ਗੱਲ ਆ ਫੇਰ ਆ ਜਾਂਦਾ ਧੂੜਾ।
ਇੰਨੀ ਅੱਜ ਹੁਣ ਸਵੇਰ ਦਾ ਜੇ ਯਾਰ ਡਸਟਿੰਗ ਕਰਨ ਲੱਗਿਆ ਹੋਇਆ ਬਹੁਤ ਜ਼ਿਆਦੇ, ਉਹਨੇ ਸਾਰੇ ਕਿਤੇ ਕੱਪੜਾ ਮਾਰਿਆ। ਕਹਿੰਦਾ ਕਹਿੰਦਾ ਪੌੜੀਆਂ ਦੇ ਵਿੱਚ ਇੰਨਾ ਜ਼ਿਆਦਾ ਗੰਦਾ ਹੋਇਆ ਪਿਆ ਸੀ, ਉਹ ਕੱਪੜਾ ਮਾਰੇ ਜਦੇ ਧੋਣ ਚਲ ਜਾਵੇ, ਮਾਰੇ ਜਦੇ ਧੋਣ ਚਲ ਜਾਵੇ, ਇੰਨਾ ਜ਼ਿਆਦਾ ਹਨਾ ਗੰਦਾ ਹੋ ਜਾਂਦਾ ਬਾਹਲਾ ਜ਼ਿਆਦੇ। ਚਲੋ,
ਖੇਤਾਂ 'ਚ ਤਾਂ ਕਰਦਾ ਹੀ ਆਉਣਾ।
ਇਹ ਸਾਨੂੰ ਇਹ ਵਹਿਮ ਆ ਵੀ ਖੇਤਾਂ ਦੇ ਵਿੱਚ ਕਰਦਾ ਆਉਂਦਾ ਕਿ ਪਿੰਡਾਂ ਦੇ ਵਿੱਚ ਵੀ ਇਦਾਂ ਹੀ ਆਉਂਦਾ? ਕਮੈਂਟ ਕਰਕੇ ਜ਼ਰੂਰ ਦੱਸਿਓ।
ਪਿੰਡਾਂ 'ਚ ਵੀ ਇੰਨੀ ਆਉਂਦੀ।
ਮੈਨੂੰ ਤਾਂ ਲੱਗਦਾ ਵੀ ਸਾਡੇ ਖੇਤਾਂ ਵਾਲਿਆਂ ਦੇ ਜ਼ਿਆਦਾ ਆਉਂਦਾ, ਪਿੰਡਾਂ ਵਾਲਿਆਂ ਦਾ ਘੱਟ ਆਉਂਦਾ ਹੋਊਗਾ ਹਨਾ। ਤੁਹਾਨੂੰ ਕੀ ਖੁਰਕ ਪਈ ਐ?
ਖੇਤ ਖੋਰ ਕੋ ਉੱਥੇ ਲੜ ਗਿਆ ਉਹ ਕੁਛ।
ਉੱਥੇ ਪੂਰੀਆਂ ਕੀੜੀਆਂ ਨੇ ਬਾੜੀ 'ਚ, ਉੱਥੇ ਹੀ ਉੱਥੋਂ ਹੀ ਆਏ ਹੋ, ਉੱਥੇ ਪੂਰੀਆਂ ਕੀੜੀਆਂ ਨੇ।
ਹੂੰ।
ਜੀ ਯਾਰ ਪਾਣੀ ਭਰ ਕੇ ਨਹਾ ਲਾ। ਮੈਂ ਉਹਨੂੰ ਕਹਿੰਦਾ ਨਹਾ ਲਾ, ਮੰਨਦਾ ਨਹੀਂ, ਕਹਿੰਦਾ ਸ਼ਾਮ ਨੂੰ ਨਹਾਉਣਾ।
ਬੂਟੇ ਤਾਂ ਹੋ ਗਏ ਟਮਾਟਰਾਂ ਦੇ ਵਧੀਆ, ਜੇ ਹੋ ਜਾਣ ਲੱਗ ਲਾਉਣੇ ਵਾਲੇ।
ਹੋਏ ਜਾਣੇ ਆ। ਚਲੋ ਜੀ, ਮੈਂ ਤਾਂ ਕੰਮ ਕਰਨਾ, ਇਹਨਾਂ ਨੂੰ ਨਹੀਂ ਆਉਂਦੀ ਕੋਈ ਗੱਲਬਾਤ।
ਗੋ-
ਇਹਨਾਂ ਨੇ ਖਾਧੀ ਹੋਈ ਰੋਟੀ, ਰੋਟੀ ਖਾ ਕੇ ਇਹਨਾਂ ਤੇ ਪਈ ਹੈ ਨੇਸਤੀ ਬਹੁਤ ਜ਼ਿਆਦੇ।
ਨਹੀਂ ਗੱਲਬਾਤ ਆਉਂਦੀ ਆ।
ਜੀ ਯਾਰ ਮੈਂ ਲੈ ਕੇ ਆਉਂਦੀ ਤੇਰਾ ਟਾਵਲ ਵਗੈਰਾ, ਨਹਾਉਣ ਦੀ ਤਿਆਰੀ 'ਚ ਹੋ ਜਾ ਉੱਠ ਕੇ। ਨਹਾਉਣਾ ਤਾਂ ਪੈਣਾ ਹੀ ਹੈ ਫਿਰ। ਮੈਂ ਮੈਡਮ ਨੇ ਉਦੋਂ ਦੇਖੀ ਕਿਹਾ ਸੀਗਾ, ਮੈਡਮ ਕਹਿੰਦਾ ਗੋਡਿਆਂ ਦੇ ਵਿੱਚ ਲੈ ਕੇ ਜਦੋਂ ਮਾਵਾਂ ਨੂੰ ਬੱਚਿਆਂ ਨੂੰ ਨਵਾਉਂਦੀਆਂ ਸੀ ਨਾ, ਉਦੋਂ ਉਹ ਸਮੇਂ ਬਾਹਲੇ ਵਧੀਆ ਸੀਗੇ, ਜਦੋਂ ਬੱਚਾ ਮੂਹਰੇ ਮੂਹਰੇ ਤੇ ਮਾਂ ਪਿੱਛੇ ਪਿੱਛੇ। ਹੁਣ ਕਿੱਥੇ, ਹੁਣ ਤਾਂ ਤੜਕੇ ਹੀ ਨਹਾ ਲੋ, ਗੀਜ਼ਰ ਦੀ ਸੁੱਚ ਲਾਈ ਹੋਈ ਆ, ਨਹਾ ਲੋ। ਸਾਡੇ ਤਾਂ ਪਰ ਹੱਲੇ ਵੀ ਅੱਗ ਪਾਉਣੀ ਪੈਂਦੀ ਆ ਭਾਈ, ਸਾਨੂੰ ਤਾਂ ਹਾਲੇ ਵੀ ਅੱਗ ਪਾਉਣੀ ਪੈਂਦੀ ਆ, ਸਾਡੇ ਤਾਂ ਹਾਲੇ ਵੀ ਹੋ ਜਾਂਦਾ ਪਾਣੀ ਤੱਤਾ ਨਹੀਂ ਹੈਗਾ, ਅੱਗ ਬਾਲ ਦੋ। ਅਸੀਂ ਨਹੀਂ ਬਿਜਲੀ ਵਾਲੇ ਗੀਜ਼ਰ ਗੁੱਜਰ ਲਾਏ ਹੋਏ। ਚੱਲ ਉੱਠ ਖੜ ਪੁੱਤ, ਉੱਠ ਮੇਰੀ ਚਿੜੀ, ਆ ਜਾ, ਉੱਠ ਖੜ, ਆ ਜਾ, ਮੰਨ ਜਾ। ਦੇਖੋ ਕੀ ਕਰਦਾ ਯਾਰ।
ਮੈਡਮ ਨੇ ਕਰਦੀ ਹੈ।
ਇਹ ਰੱਬਾ, ਮੈਡਮ ਆ ਟੂਟੀ ਤਾਂ ਬੰਦ ਕਰਿਆ ਯਾਰ, ਦਿਖਾਈ ਕੀ ਕਰਦਾ ਯਾਰ, ਦੇਖਿਓ।
ਟਾਈਮ
ਟਾਈਮ ਪਾਸ ਕਰਦਾ, ਟਾਈਮ ਪਾਸ ਕਰਦਾ ਖਿਡੌਣੇ ਤੋੜ ਕੇ। ਆ ਦੇਖੋ ਇਹਨੇ ਕਿੰਨਾ ਕਿੰਨਾ ਸੋਹਣਾ ਪਿਸਤਲ ਤੋੜਤਾ।
ਫਿਰ
ਮੈਂ ਕੱਢਿਆ ਵੀ ਅੱਜ, ਇੱਥੇ ਕਬਾੜ ਜਿਹਾ ਪਿਆ ਸੀ, ਮੈਂ ਥੈਲੇ 'ਚ ਪਾਉਂਦੀ ਸੀ, ਮੈਂ ਕੱਢਿਆ ਵੀ ਹੈ। ਮੈਂ ਕਿਹਾ ਚਲੋ ਵਧੀਆ ਆ, ਚੱਲਦਾ ਹੋਊਗਾ। ਆ ਦੇਖੋ ਇੱਕ ਤੋਂ ਕਿੰਨੇ ਬਣਾ ਤੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇੱਕ ਇੱਕ ਟਵਾਏ ਤੋਂ ਸੱਤ ਟਵਾਏ ਬਣਾ ਦੇ।
ਕੰਮ ਕਰ ਲਿਆ।
ਉਹ ਉਹਦੇ ਥੈਲਾ ਜਿਹੜਾ ਦੀਂਦਾ, ਉਹ ਕਬਾੜ ਦਾ ਭਰਿਆ ਪਿਆ ਉਹ ਵਾਲਾ।
ਗਵਾੜੀ।
ਕਬਾੜੀ ਆਊਗਾ। ਉਹਦੇ ਵਿੱਚ ਜ਼ਿਆਦਾਤਰ ਇਹਦੀਆਂ ਖੇਡਾਂ ਖੁੱਡਾਂ ਨੇ ਜਾਂ ਬਸ ਅੱਲ ਜੁੱਲ। ਹਾਏ ਓਏ ਪਾਣੀ ਭਰ ਗਿਆ। ਉੱਠ ਖੜ ਪੁੱਤ, ਆ ਜਾ ਨਾਲ ਨਾਲ। ਚਲੋ ਮੈਂ ਇਹਨੂੰ ਨਵਾ ਦੇਵਾਂ, ਬਾਅਦ ਦੇ ਵਿੱਚ ਗੱਲ ਕਰਦੇ ਆ। ਆ ਜਾ ਕੁੰਡੇ ਨਾਲ ਆਈ। ਆ ਜਾ, ਚਾਕਲੇਟ ਦਵਾਂ ਫਿਰ। ਚਾਕਲੇਟ ਦਾ ਕੁੰਡਾ ਖੋਲ ਦੇ। ਆ ਚਾਕਲੇਟ ਤਾਂ ਲੈ ਲੈ। ਹਾਂ ਚਾਕਲੇਟ ਦਊਂਗੀ, ਆ ਜਾ ਖੋਲ। ਆ ਦੇ, ਮੈਂ ਇੱਥੇ ਲੈ ਕੇ ਆਣੀ ਆ ਰਸੋਈ। ਖੋਲ ਦੇ, ਆ ਦੇ, ਮੈਂ ਚਾਕਲੇਟ ਲੈ ਕੇ ਆਈ। ਆ ਗਿਆ, ਆ ਗਿਆ, ਕਾਬੂ ਚ ਆ ਗਿਆ, ਆ ਗਿਆ, ਆ ਗਿਆ ਕਾਬੂ ਚ। ਆਥਣੇ ਉੱਥਣੇ ਨਹੀਂ, ਤੂੰ ਹੁਣ ਨਾ ਆ ਕੇ ਕੰਮ ਨੂੰ ਸਿਰ ਬਾਲ। ਆਪਾਂ ਕਿਹੜਾ ਸ਼ੈਂਪੂ ਲਾਉਣਾ ਨਾ। ਆ ਦੇ ਕਿਵੇਂ ਵਾਲ ਖਿਲ ਰਹੇ। ਆਥਣੇ ਨਹੀਂ ਨਾ, ਹੁਣ ਨਾ ਆ ਕੇ ਕੰਮ ਨਿਬੇੜ, ਸੋਹਣਾ ਸੋਹਣਾ ਬਣ ਜਾ। ਹੁਣ ਸਾਰੇ ਕੰਮ ਤਾਂ ਕਰਤੇ, ਚੱਲ ਨਾ ਲੈ। ਦੋ ਤਿੰਨ ਕੋਈ ਕੰਮ ਨਹੀਂ ਰਹਿੰਦੇ ਹੈਗੇ। ਆ ਚੱਲ ਅੰਦਰ, ਤੂੰ ਵਾਸ਼ਰੂਮ ਚ ਚੱਲ, ਮੈਂ ਪਾਣੀ ਲੈ ਕੇ ਆਈ। ਕੈਮਰਾਮੈਨ ਦੇ ਫੇਰ ਨਿਕਲ ਆਇਆ। ਚੱਲ ਨਾ ਚੱਲ। ਆ ਕਾਬੂ ਕਰਕੇ ਵਾਸ਼ਰੂਮ ਚ ਬਾੜਿਆ, ਹੁਣ ਨਹਾਉਣ ਲੱਗਿਆ ਆ। ਮੇਰੇ ਪੌੜੀਆਂ ਤੇ ਕੱਪੜੇ ਪਏ ਧੋਣ ਵਾਲੇ, ਉੱਪਰ ਲੈ ਕੇ ਜਾਣੇ ਆ। ਹੁਣ ਇਹਨਾਂ ਨੂੰ ਦੇਖ ਕੇ ਨਾ ਕਿਉਂ ਵੀ ਇੱਥੇ ਕੀ ਪਿਆ। ਇਹ ਮੈਂ ਸਵੇਰੇ ਬਿਸਤਰਿਆਂ ਚੋਂ ਚਾਦਰ ਕੱਢੀ ਸੀਗੀ, ਚਾਦਰ ਕੱਢੀ ਸੀ, ਚਾਦਰਾਂ ਕੱਢੀਆਂ ਸੀ ਧੋਣ ਨੂੰ। ਤੇ ਹੁਣ ਆਪਾਂ ਤੱਤਾ ਪਾਣੀ ਲੈ ਕੇ ਚੱਲਦੇ ਆ ਤੇ ਥੋੜ੍ਹੀ ਜਿਹੀ ਰੋਟੀਆਂ ਪਈਆਂ ਸੀ, ਗਾਂ ਨੂੰ ਪਾ ਦਿੰਨੇ ਆ। ਉਹੀ ਰਿਹਾੜ ਜੀ ਕਰਦਾ ਸੀ ਅੱਜ, ਪਤਾ ਨਹੀਂ ਕਾਹਤੇ ਐ ਕਰਦਾ ਤੇ ਜੇ ਯਾਰ ਨਾ ਹੁਣ ਅੱਗੇ ਤਾਂ ਨਹਾ ਲੈਂਦਾ। ਖਨੀ ਉਹਦਾ ਜੀ ਨਹੀਂ ਸੀ ਕਰਦਾ ਖੇਡਣ ਨੂੰ, ਜੀ ਕਰਦਾ ਸੀਗਾ। ਮੈਨੂੰ ਆਇਆ ਸੀ ਉਹਦੇ ਵਾਲ ਜੇ ਖਿਲਰੇ ਹੋਏ, ਚੱਲ ਨਹਾ ਲਵੇ। ਲਾਡੋ ਪ੍ਰੂਫ ਹੋਏ ਪ੍ਰੂਫ ਖਾਣ ਸੂਰੀ ਮਿੱਠੀ, ਖਾਣ ਸੂਰੀ ਮਿੱਠੀ। ਓਏ ਡੋਂਗਾ ਥੋੜੀ ਖਾਣਾ, ਰੋਟੀਆਂ ਖਾਣੀਆਂ ਨੇ। ਲਾ ਦੇ ਲੈ, ਸਾਰੀ ਤੂੜੀ ਲਾਤੀ ਮੈਨੂੰ। ਕਮਲੀ ਮਿੱਠੀ ਕਮਲੀ, ਬਸ ਕਰ ਕਮਲੀ। ਪ੍ਰੂਫ ਹੋਏ ਕੀ ਕਰਨਾ ਇਹਨੇ ਲਾਤੀ ਮੈਨੂੰ ਕਮਲੀ ਨੇ ਸਾਰੀ ਤੂੜੀ। ਕੱਪੜਿਆਂ ਲਾਤੇ, ਮੂੰਹ ਲਾਤਾ, ਖਾਂਦੀ ਨੀ।
ਨਾ ਲਾ ਲਾ ਲੈ ਨਹਾ ਵੀ ਲਿਆ? ਸੱਚੀ ਪੱਕੀ ਗੱਲ ਹੈ? ਕਿਤੇ ਬੈਠਾ ਹੀ ਤਾਂ ਨਹੀਂ ਉਦਾਂ ਹੀ? ਤੇਰਾ ਟਾਵਲ ਬਾਹਰ ਰਹਿ ਗਿਆ। ਚੱਲ ਮੈਂ ਫੜਾਉਣੀ ਇੱਕ ਮਿੰਟ। ਚਲ ਦੇਖਦੇ ਆ ਵੀ ਨਹਾ ਵੀ ਲਿਆ ਕਿ ਉਦਾਂ ਹੀ ਨਿਕਲ ਜਾਊ। ਪਤਾ ਵੀ ਨਹੀਂ ਹੈਗਾ ਇਹਦਾ ਸ਼ੈਤਾਨੀ ਦਿਮਾਗ ਦਾ, ਤੂਫਾਨ ਮੇਲ ਦਾ ਇਹ ਵੀ ਨਹੀਂ ਪਤਾ ਵੀ ਬਿਨਾਂ ਨਹਾਤੇ ਹੀ ਨਿਕਲਿਆ ਆਵੇ। ਚੱਲ ਦੇਖਦੀ ਆ ਕੱਢ ਕੇ। ਨਹਾ ਕੇ ਹੀ ਨਿਕਲਿਆ, ਨਹਾ ਕੇ ਹੀ ਨਿਕਲੀ।
ਉੱਤੇ ਪਾਣੀ ਪਾ ਲਿਆ।
ਉੱਤੇ ਬਸ ਕੱਲਾ ਪਾਣੀ ਪਾ ਲਿਆ, ਸਾਬਣ ਲਾਇਆ ਨਹੀਂ ਹਨਾ? ਪੱਕਾ ਨਹੀਂ ਹੈ ਸਾਬਣ ਲਾਇਆ। ਚਲੋ ਠੀਕ ਆ। ਹੂੰ
ਅੱਜ ਮੰਮੀ ਖੁਦ ਕੱਟਣ ਬੇਟਾ ਕੀਤਾ।
ਆ ਦੇ ਮੇਰੇ ਹੱਥ 'ਚ ਆ ਤੇਰਾ ਕੱਚਰ ਬਿੱਟਰ। ਮੇਰਾ ਹੱਥ ਵੀ ਉਲਟਾ ਕੈਮਰਾ ਫੜਨ ਨੂੰ। ਤੇ ਲੋ ਨਹਾ ਕੇ ਕਹਿੰਦਾ ਮੈਨੂੰ ਭੁੱਖ ਲੱਗੀ ਆ, ਬਾਅਦ ਦੇ ਵਿੱਚ ਵਾਲ ਵਾਹੂੰਗਾ। ਕਹਿੰਦਾ ਮੈਨੂੰ ਤਾਂ ਭੁੱਖ ਲੱਗੀ ਹੋਈ ਆ ਵੀ ਪਹਿਲਾਂ ਮੈਨੂੰ ਐਪਲ ਕੱਟ ਕੇ ਦਿਓ। ਪਹਿਲਾਂ ਟਾਵਲ ਸੁੱਕਣਾ ਪਾਉਣਾ ਚਾਹੀਦਾ ਸੀ।
ਦੇਖੋ ਦੇਖੋ, ਉੱਤੋਂ ਪੱਤਾ ਲਾ ਦੀਜੇ ਉੱਤੋਂ ਅੱਜ ਵਾਲ ਵਾ।
ਹੂੰ ਅੱਛਾ, ਵਾਲ ਵਾਹੁਣੇ ਨਹੀਂ? ਇੱਕ ਤਾਂ ਕਹਿੰਦਾ ਮੈਂ ਨਹਾ ਲਿਆ, ਇੱਕ ਇੱਕ ਵਾਲ ਵੀ ਵਾਹੋ। ਕੀ ਗੱਲ ਹੁਣ ਵਾਲ ਹੱਥ ਨੇ ਵਾਹੂੰਗਾ?
ਅੱਖ ਨੇ ਪਾਊਗਾ।
ਨਹੀਂ, ਹੁਣੇ ਪਾਉਣੇ ਨੇ, ਕੱਲ ਸਕੂਲ ਜਾਣਾ ਇਹਨੇ। ਸਕੂਲ ਵਾਲਿਆਂ ਨੇ ਵੀ ਹੁਣ ਇਕੱਠੀਆਂ ਛੁੱਟੀਆਂ ਕਰ ਦੋ। ਮੱਖੀ ਨੇ ਕਿਵੇਂ ਬਾਤ ਪਈ
ਹੋ ਗਈ ਬਦਲੀ ਜੀ, ਮੀਂਹ ਨਾ ਪਵਾ ਦੀ ਕਣਕ ਧੋਤੀ ਤੈਂ।
ਹੈ।
ਮੀਂਹ ਨਾ ਪਵਾ ਦੀ ਕਣਕ ਧੋਤੀ।
ਮੀਂਹ ਵੀ ਤਾਂ ਜ਼ਰੂਰੀ ਆ,
ਅਜੇ ਲੋਕਾਂ ਦੀ ਅੱਧ ਤੋਂ ਵੱਧ ਬਿਜਾਈ ਰਹਿੰਦੀ ਹੈ।
ਸਭ ਹੋ ਜਾਣਾ। ਕਦੇ ਕੋਈ ਐਂ ਵੀ ਹੋਇਆ ਕੰਮ ਵੀ ਕੋਈ ਕੰਮ ਰਹਿ ਗਿਆ?
ਹਾਂ, ਪਹਿਲਾਂ ਵੀ ਮੀਂਹ ਪੈਂਦੇ ਸੀ, ਵੱਢ ਲਈ ਲੋਕਾਂ।
ਫੇਰ ਪਹਿਲਾਂ ਜਦ ਪਹਿਲਾਂ ਆਪਾਂ ਕਣਕ ਧੋਤੀ ਸੀ, ਜਦ ਇੰਨਾ ਮੀਂਹ ਪਿਆ ਸੀ, ਕੈਮਰਾ ਕਿੱਧਰ ਨੂੰ ਆ ਤੁਹਾਡਾ? ਲਓ, ਸਭ ਕੰਮ ਹੋ ਜਾਂਦੇ ਨੇ। ਮੇਰੇ ਕੁਛ ਕਹਿਣ ਨਾ ਜਾਂ ਉਹਦੇ ਨਾਲ ਕੁਛ ਨਹੀਂ ਰੁਕਣਾ। ਕੁਦਰਤ ਨੂੰ ਜੋ ਮਨਜ਼ੂਰ ਹੈ। ਜੇ ਅੱਜ ਕੁਦਰਤ ਨੇ ਕਣਕ ਧਵਾਉਣੀ ਸੀ ਤਾਂ ਧਵਾ ਦੀ, ਜੇ ਲੋਕਾਂ ਨੇ ਬੀਜਣੀ ਆ ਤਾਂ ਅਸੀਂ ਖਾਣੀ ਨਹੀਂ।
ਐਤਕੀ ਤਾਂ ਹੈਗੇ ਬਹੁਤ ਕੁਛ।
ਫੇਰ ਐਤਕੀ ਆਹ ਮਿੱਟੀ ਦੇ ਲੋ, ਰੇਤਾ ਕਿੰਨਾ ਕਣਕ 'ਚ।
ਆ ਟੂਟੀ ਚ ਲਾ ਕੇ ਉਹਦੇ ਵਿੱਚ ਰੱਖ।
ਲੈਟ ਆਈ ਤੈਨੂੰ?
ਲੈਟ ਆ ਗਈ। ਮੈਂ ਕਰਦ ਲੈਣ ਗਈ ਤੇ ਕਰਦ ਫੇਰ ਭੁੱਲ ਆਈ। ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ, ਘੁੰਮ ਗਿਆ ਮੇਰਾ ਦਿਮਾਗ। ਲਓ ਜੀ, ਆਪਾਂ ਲਾਵਾਂਗੇ ਗੋਭੀ ਨੂੰ ਤੜਕਾ। ਕਹਿੰਦੇ ਗੋਭੀ ਨੂੰ ਲਾ ਦੇ ਤੜਕਾ।
ਤੜਕਾ ਤਾਂ ਸਵੇਰੇ ਤੜਕੇ ਤੜਕੇ ਲੱਗਦਾ।
ਅੱਛਾ ਜੀ, ਅਸੀਂ ਤਾਂ ਜਾਂ ਮਰਜ਼ੀ ਲਾ ਲਈਏ, ਸਾਡੀ ਮਰਜ਼ੀ। ਤੜਕਾ ਲੱਗਦਾ ਕਹਿੰਦੇ ਤੜਕੇ ਤੜਕੇ, ਉਹ ਲੱਗਦਾ ਮਨ ਨੂੰ ਤੜਕਾ। ਇਹ ਲਾਉਣਾ ਮੈਂ ਗੋਭੀ ਨੂੰ ਤੜਕਾ।
ਇਹ ਲੱਗ ਠੀਕ ਆ।
ਹੈਂ, ਜਿਹੜੇ ਤੜਕੇ ਦੀ ਤੁਸੀਂ ਗੱਲ ਕਰਦੇ ਨਾ, ਉਹ ਹੁੰਦਾ ਮਨ ਨੂੰ ਲੱਗਦਾ ਤੜਕਾ। ਤੜਕੇ ਤੜਕੇ ਵੀ ਆਪਾਂ ਅੱਜ ਮਨ ਬਣਾ ਲਓ ਵੀ ਆਪਾਂ ਨੇ ਕੀ ਕੰਮ ਕਰਨਾ, ਕੀ ਨਹੀਂ ਕਰਨਾ। ਠੀਕ ਆ?
ਬਾਣੀ ਪੜ੍ਹਨ ਦਾ ਮਨ ਬਣਾ ਲਓ,
ਹਾਂ
ਗੁਰਦੁਆਰੇ ਜਾਣ ਦਾ ਮਨ ਬਣਾ ਲਓ।
ਹਾਂ, ਉਹ ਹੁੰਦਾ ਮਨ ਨੂੰ ਤੜਕਾ ਲਾਉਣਾ ਤੇ ਗੋਭੀ ਨੂੰ ਤੜਕਾ ਲਾਉਣਾ ਚੁੱਲ੍ਹੇ ਤੇ। ਇੱਕ ਵਾਰੀ ਮੈਂ ਇੱਕ ਬੀਬੀਆਂ ਭੈਣਾਂ ਕਹਿੰਦੀਆਂ ਸੁਣੀਆਂ ਨਹੀਂ, ਕਹਿੰਦੀ ਗੋਭੀ ਨੂੰ ਤੜਕਾ ਚੁੱਲ੍ਹੇ ਤੇ ਲਾਓ ਨੀ, ਇੰਨੀ ਸਵਾਦ ਬਣਦੀ ਐ, ਇੰਨੀ ਸਵਾਦ ਬਣਦੀ ਐ, ਰਿੱਝ ਰਿੱਝ ਕੇ ਭੈਣ ਜੀ ਵਿੱਚੋਂ ਘਿਓ ਨਿਕਲ ਆਉਂਦਾ। ਮੈਂ ਤਾਂ ਉਹ ਗੱਲ ਨਹੀਂ ਭੁੱਲਦੀ ਗੀ, ਇੰਨਾ ਸੋਹਣਾ ਕਹਿੰਦੀਆਂ ਸੀ। ਕਹਿੰਦੀ ਅੱਜ ਕੱਲ੍ਹ ਦੀਆਂ ਕੀ ਨੇ, ਚੱਕ ਲੈਂਦੀਆਂ ਨੇ ਕੁੱਕਰ, ਕਹਿੰਦੀ ਲੱਗ ਜਾਂਦੀਆਂ ਨੇ ਕੁੱਕਰ 'ਚ, ਕਹਿੰਦੀ ਸੀਟੀਆਂ ਮਰਾਉਣ ਗੋਭੀ ਨੂੰ। ਯਾਰ ਮੈਂ ਆਪ ਹੈਰਾਨ ਆ, ਕਿਵੇਂ ਸਬਜ਼ੀ ਸੁਬਜੀ ਸਾਰਾ ਕੁਝ ਕੁੱਕਰ 'ਚ ਕਿਵੇਂ ਬਣਾ ਲੈਂਦੇ ਆ।
ਬਸ ਪਾ ਵੱਢ, ਛੇਤੀ ਕ ਛੇਤੀ ਕੰਮ ਨਿਬੇੜੋ।
ਆਪਾਂ ਤਾਂ ਨਹੀਂ ਕਦੇ ਬਣਾਈ, ਆਪਣੇ ਤਾਂ ਚੁੱਲ ਚੁੱਲ੍ਹੇ 'ਚ ਬਣਦੀ ਆ ਆਪਣੇ ਤਾਂ, ਇਹ ਤੇ ਪਤੀਲੇ 'ਚ ਹੀ।
ਦੋ ਸੀਟੀਆਂ ਵੱਜ ਗਈਆਂ, ਬੰਦ ਕਰ ਦਿਓ, ਉੱਤੇ ਹੀ ਰਿੱਝੀ ਜਾਊ।
ਆਪਾਂ ਨੂੰ ਕਮੈਂਟਸ ਵੀ ਆਉਂਦਾ ਹੁੰਦਾ ਵੀ ਤੁਸੀਂ ਇਹ ਨਾ ਉਹ ਕਰ ਲਓ, ਕੁੱਕਰ 'ਚ ਬਣਾ ਲਓ, ਇਹ 'ਚ ਕਾਲੀ ਮਿਰਚ ਖਤਮ ਹੋਈ ਹੋਈ ਹੈ, ਵੀ ਕੁੱਕਰ 'ਚ ਬਣਾ ਲਓ। ਅਸੀਂ ਕੁੱਕਰ ਯੂਜ਼ ਹੀ ਨਹੀਂ ਕਰਦੇਗੇ। ਹਲਕੀ ਹਲਕੀ ਅੱਗ ਤੇ ਦੇਖੋ ਹੁਣ ਚੁੱਲ੍ਹੇ ਦੇ ਵਿੱਚ ਹਲਕੀ ਹਲਕੀ ਅੱਗ ਆ। ਟਾਈਮ ਕਿੰਨਾ ਹੋ ਗਿਆ? ਪੌਣੇ ਪੰਜ,
ਪੌਣੇ ਪੰਜ, ਪਤਾ ਪੰਜ।
ਪੰਜ ਖਨੀ ਪੌਣੇ ਪੰਜ ਮਿੱਤਰਾਂ ਨੂੰ ਹਾਂ ਕਰ ਗਈ।
ਹਾਂ ਕਰ ਦੇ।
ਪੰਜ ਵੱਜਦੇ ਨੂੰ ਪੀ ਕੇ ਪਾਉਣਾ ਢੋਲ ਜੱਟੀਏ।
ਢੋਲ। ਗਾਣੇ ਨਹੀਂ ਗਾਉਣੇ, ਗਾਣੇ ਨੀ ਗਾਉਣੇ।
ਅੱਛਾ ਜੀ, ਗਾਣੇ ਨਹੀਂ ਗਾਉਣੇ, ਗਾਣੇ ਨਹੀਂ ਗਾਉਣੇ, ਅਸਰ ਹੋ ਜੂ।
ਕੀ ਪਤਾ ਹੁੰਦਾ ਜੇ ਕੋਈ ਹਾਂ ਕਰਦੀ ਫੇਰ।
ਸਾਨੂੰ ਕੀ ਜਿਹਨੇ ਕਰਨੀ ਆ ਕਰ ਜੇ, ਸਾਨੂੰ ਕੀ। ਨਾ ਮੇਰੇ ਕੋਲ ਢੱਕਣ, ਮੈਂ ਨਿਆਣੇ ਤੋਂ ਚੀਜ਼ਾਂ ਮੰਗਾਈਆਂ ਤੀ, ਬਸ ਮੇਰਾ ਅੱਧ ਵਰਿੰਡਾ ਹੀ ਹੋ ਗਿਆ ਨਾ, ਮੇਰੇ ਕੋਲ ਹੁਣ ਢੱਕਣ ਨਹੀਂ ਹੈਗਾ। ਬੰਦ ਕਰੋ। ਭਾਂਡੇ ਭਾਂਡੇ ਇਕੱਠੇ ਹੋਏ ਪਏ ਮੇਰੇ ਆਲੇ ਦੁਆਲੇ। ਤੁਸੀਂ ਬਣਾਉਣੀ ਸਿੱਖ ਜਾਓ ਸਬਜ਼ੀ। ਪਹਿਲਾਂ ਤੜਕਾ ਭੁੰਨ ਕੇ ਉਹਦੇ ਵਿੱਚ ਆਲੂਆਂ ਨੂੰ ਗੇੜਾ ਦਵਾ ਲਵੇ।
ਤੈਂ ਕਨੇਡਾ ਜਾਣਾ?
ਹੋਰ ਕੀ,
ਜੇ ਯੂਟਿਊਬ ਵਾਲਿਆਂ ਸੱਦ ਲਿਆ।
ਯੂਟਿਊਬ ਵਾਲੇ ਸੱਦਦੇ ਨੇ, ਉਹ ਤਾਂ ਆਪ ਕਹਿੰਦੇ ਨੇ, ਕਹਿੰਦੇ ਆ ਜਾ ਇੱਥੇ, ਤੇਰੇ ਬਿਨਾਂ ਔਖਾ, ਤੜਕਾ ਨਹੀਂ ਲੱਗਦਾ ਸਾਡਾ ਤੇਰੇ ਬਿਨਾਂ। ਹੁਣ ਮੈਂ ਤੁਹਾਨੂੰ ਇੰਨੇ ਸਾਲ ਹੋ ਗਏ ਤੁਹਾਨੂੰ ਤੜਕਾ ਲਾ ਲਾ ਖਿਲਾਉਂਦੀ ਨੂੰ।
ਕਿਤੇ ਕਿਤੇ ਜੇ ਜਹਾਜ਼ 'ਚ ਜਾਣ ਨਾ ਕਿਤੇ ਮੈਂ ਘਬਰਾਹਟ ਹੁੰਦੀ ਆ, ਥੱਲੇ ਲਾ ਦੋ ਮੈਨੂੰ।
ਹੋਰ ਕਿਤੇ ਜਹਾਜ਼ ਵਾਲੇ ਵੀ ਬੁਲਾ ਲੈਣ ਵੀ ਆਈ ਭੈਣੇ ਇੱਥੇ ਵੀ ਤੜਕਾ ਲਾ ਜਾ।
ਘਬਰਾਹਟ ਹੁੰਦੀ, ਥੱਲੇ ਲਾ ਦੋ, ਮੈਂ ਨਹੀਂ ਜਾਣਾ।
ਨਹੀਂ, ਮੈਨੂੰ ਜਹਾਜ਼ 'ਚ ਨਹੀਂ ਘਬਰਾਹਟ ਹੁੰਦੀ, ਇੱਕ ਵਾਰੀ ਬਿਠਾ ਕੇ ਤੇ ਦੇਖ ਲਓ।
ਦੇਖ ਲੈਂਦੇ ਆ।
ਜਾਵਾਂਗੇ,
ਸਾਹਨੇਵਾਲ ਤੋਂ ਅੰਮ੍ਰਿਤਸਰ।
ਭਾਵੇਂ ਜਿੱਥੇ ਮਰਜ਼ੀ ਲੈ ਜਾਓ, ਜਹਾਜ਼ 'ਚ ਬਹਿਣਾ ਚਾਹੀਦਾ ਬੰਦਾ ਹੈ।
ਆਹੋ।
ਭਾਵੇਂ ਸਾਹਨੇਵਾਲ ਤੋਂ ਚੜਾ ਕੇ ਤੁਸੀਂ ਮੈਨੂੰ ਅੰਮ੍ਰਿਤਸਰ ਲਾ ਦਿਓ, ਭਾਵੇਂ ਸਾਹਨੇਵਾਲ ਤੋਂ ਚੜਾ ਕੇ ਮੈਨੂੰ ਚੰਡੀਗੜ੍ਹ ਲਾ ਦਿਓ,
ਇੱਥੇ ਪਹਿਲਾਂ ਲਾਉਂਦੇ ਆ ਟੂਸਿਆਂ ਕੋਲ ਹੱਬੋਵਾਲ ਕੀ ਉੱਥੇ, ਉੱਥੋਂ ਚੜ੍ਹ ਕੇ ਤੇ ਲੁਧਿਆਣੇ ਲਾ ਦਿੰਦੇ ਸੀ।
ਹੈਬੋਵਾਲ ਹੈਬ ਆਹੋ, ਭਾਵੇਂ ਸਾਹਨੇਵਾਲ ਤੋਂ ਚੜਾ ਕੇ ਤੁਸੀਂ ਉੱਥੇ ਲਾ ਦਿਓ ਭਾਵੇਂ। ਉੱਥੇ ਮੈਂ ਜਾ ਕੇ ਗਈ ਹਾਂ, ਵੇ ਭਾਈ ਆਹ ਤਾਂ ਸਾਡੇ ਪੰਜਾਬ ਵਰਗਾ ਹੀ ਆ।
ਕੋਈ ਬੰਦਾ ਗਿਆ ਬਾਹਰ ਨੂੰ, ਕਲਕੱਤੇ ਨਾ ਦਿੱਲੀਓਂ ਚੜ੍ਹ ਕੇ ਕਲਕੱਤੇ ਲਾ ਤਾ, ਕੀ ਰੇਟ ਨੇ ਕੇਲੇ? ਕਹਿੰਦਾ ਪੱਚੀ ਰੁਪਏ, ਪੱਚੀ ਰੁਪਏ ਦਾ ਸਾਡੇ ਨੂੰ।
ਨਾ ਉਹ ਅੰਗਰੇਜ਼ੀ ਬੋਲਦਾ ਸੀ, ਉਹ ਕਹਿੰਦਾ ਵੀ ਤੇ ਵੀ ਹੈ ਨਾ ਅੰਗਰੇਜ਼ੀ ਕਾਹਤੇ ਬੋਲੀ ਜਾਂਦਾ ਤੂੰ? ਕਹਿੰਦਾ ਕਿਉਂ? ਕਹਿੰਦਾ ਕਹਿੰਦਾ ਤੁਸੀਂ ਤਾਂ ਕਹਿੰਦਾ ਸਾਡੇ ਪੰਜਾਬ ਵਰਗੇ ਹੀ ਹੋ। ਕਹਿੰਦਾ ਇੱਥੇ ਕਹਿੰਦਾ ਸੱਚੀ ਗੱਲ ਆ ਵੀ ਹਨਾ, ਲੋਕ ਕਹਿੰਦੇ ਆ ਵੀ ਕਨੇਡਾ 'ਚ ਵੀ ਪੰਜਾਬ ਬਣ ਗਿਆ। ਉਹ ਕਹਿੰਦਾ ਕਿਹੜੇ ਕਨੇਡਾ ਦੀ ਗੱਲ ਕਰਦਾ ਤੂੰ, ਪੰਜਾਬ 'ਚ ਹੀ।
ਕਿਹੜਾ ਬੋਲਦਾ? ਬਨਾਨਾ ਕਿਆ ਰੇਟ ਹੈ? ਠੱਗੀਆਂ ਬਹੁਤੀਆਂ ਲਾਉਂਦੀ ਹੈ ਦੁਨੀਆ, ਠੱਗ।
ਲਓ, ਹੁਣ ਨਹੀਂ ਆਪਾਂ ਸਬਜ਼ੀ ਦੇ ਵਿੱਚ ਬਿਲਕੁਲ ਵੀ ਕੜਛੀ ਮਾਰਨੀ। ਹੁਣ ਇਹਨੂੰ ਆਪਾਂ ਕੱਢ ਲੈਣਾ, ਢੱਕ ਦੇਣਾ। ਨਿਆਣਿਓ ਢੱਕਣ ਲਿਆ ਦੋ, ਢੱਕਣਾ ਮੱਖਣਾ ਲਿਆ ਦੇ ਪਤੀਲੇ ਦਾ ਢੱਕਣ।
ਤੇ ਹੁਣ ਇਹਨੂੰ ਆਪਾਂ ਢੱਕ ਦੇਣਾ, ਕੜਛੀ ਨਹੀਂ ਆਪਾਂ ਇਹਦੇ ਵਿੱਚ ਬਿਲਕੁਲ ਵੀ ਮਾਰਨੀ ਗੀ। ਅੱਗ ਆਪਾਂ ਘਟਾ ਵੀ ਸਕਦੇ ਹਾਂ।